ਉਹ ਕਿਹੜਾ ਮਾਲਕ ਕਿਹੜਾ ਤੁਹਾਡਾ ਇੱਥੇ ਆਉਂਗੇ ਰੇਪ ਵੜਾ ਕੇ ਲਾਭ ਲਾ ਉਹ ਹਾਂ ਵੀ ਕੁੰਡੀ ਲਾ ਰੱਖੀ ਐ ਕੁੰਡੀ ਕੋਲਾ ਰੱਖੀ ਐ ਨਹੀਂ ਨਹੀਂ ਅਸੀਂ ਬਿੱਲ ਭਰਦੇ ਆਹ ਮਾਲਕ ਕੋਲ ਜਾ ਕੇ ਪੁੱਛ ਮੀਟਰ ਕਿੱਥੇ ਲੱਗਾ ਉਹਦਾ ਅੰਦਰ ਲੱਗਾ ਹੋਇਆ ਕੁੰਡੀ ਲੱਗੀ ਵੀ ਆ ਕੁੰਡੀ ਲੱਗੀ ਹੋਣੇ ਲਗਾਏ ਅਸੀਂ ਆਮ ਤਾਂ ਬਿੱਲ ਦੇ ਰਹੇ ਆ ਨਾ ਆਹ ਦੇਖ ਲੈ ਵੀ ਬਿੱਲ ਕਿਨੂੰ ਦੇ ਰਹੇ ਆ ਉਹਨੂੰ ਦੇ ਦੇ ਭਾਈ ਕਿਹਨੂੰ ਦੇ ਰਿਹਾ ਮਿੱਡਾ ਕੁੰਡੀ ਤੂੰ ਲਾ ਰੱਖੀਏ ਕਿਸ ਨੇ ਲਾਣ ਦੀ ਇਜਾਜ਼ਤ ਦਿੱਤੀ ਉਹਨੂੰ ਉਹਨੇ ਬੋਲਿਆ ਕਿ ਉਸ ਹੀ ਨੇ ਲਾਤਾ ਕੋਈ ਨਹੀਂ ਉਹਦੇ ਨਾਲ ਵੀ ਕਰਦੇ ਆ ਗੱਲ ਉਹਦੇ ਨਾਲ ਵੀ ਕਰਦੇ ਆ ਗੱਲ ਤੈਨੂੰ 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 ਪਿੱਛੇ ਕਰਨ ਨੂੰ ਕਿ ਇਹਦੀ ਫਿਰ ਨਹੀਂ ਕਰਿਆ ਤੁਸੀਂ ਆਹ ਖੋਖੇ ਇਹ ਤਾਂ ਮਹੀਨੇ ਪੰਦਰਾਂ ਦਿਨ ਤਾਂ ਅੰਗੋਰ ਕਹਿ ਕਿਉਂ ਲਾਇਨ ਇੱਥੇ ਸਾਰੇ ਆ ਮੁਕਤ ਤਰੰਤ ਚਲੇ ਜਾਏਗੀ ਅੱਜ ਹਾਂ 5 ਮਹੀਨੇ ਪੰਦਰਾਂ ਦਿਨ ਮੈਂ 5 6 ਦਿਨ ਤਾਂ ਹੈ ਨਹੀਂ 6 ਮਹੀਨੇ ਤੋਂ ਉਪਰ ਤਾਂ ਮੈਨੂੰ ਦੇਖਦੇ ਨੂੰ ਹੋ ਗਏ ਪਹਿਲਾਂ ਉੱਥੇ ਲੱਗਿਆ ਹੁੰਦਾ ਸੀਗਾ ਹਾਂ ਉਹੀ ਉਹ ਤੁਸੀਂ ਉੱਥੋਂ ਉਠਾਇਆ ਇੱਥੇ ਆ ਗਏ ਫਿਰ ਇੱਥੇ ਯਹਾਂ ਸਭ ਸਾਭੀ ਯਹੀ ਹੈ ਇਧਰ ਸੇ ਸਰਵੇ ਦੇ ਨਿਕਲ ਕੇ ਤਾਂ ਆ ਕੇ ਚਲੇਗਾ ਨਹੀਂ ਕਿਉਂ ਅੱਗੇ ਸੇ ਤਾਂ ਆ ਗਏ ਦੁਕਾਨ ਕਰਾਇ ਤੇ ਲੈ ਲੈ ਦੁਕਾਨ ਕਰਾਇ ਤੇ ਲੈ ਲੈ ਦੁਕਾਨ ਤੇ ਨਹੀਂ ਚੱਲਦਾ ਤੂੰ ਬਿੱਲ ਭਰਦਾ ਨਾ ਬਿਜਲੀ ਦਾ ਤੂੰ ਕਹਿ ਰਿਹਾ ਬਿੱਲ ਭਰਦਾ ਬਿੱਲ ਪੱਕਾ ਆਊਗਾ ਉੱਥੋਂ ਵਾਲਾ ਕਿੱਥੇ ਬਿੱਲ ਪੱਕਾ ਲੈ ਲੈ ਦੁਕਾਨ ਕਰਾਇ ਤੇ ਲੈ ਲੈ ਮੈਂ ਤਾਂਵਾ ਦਨ ਨਹੀ ਨਹੀ ਕਰਾਇਆ ਪਰ ਕੰਮ ਚੱਲਦਾ ਹੈ ਕਰਾਇਆ ਪਰ ਕਿਰਾਏ ਪਰ ਰੋਡ ਤੇ ਚੱਲਦਾ ਨਾ ਬੜਾ ਕੰਮ ਪਰਚੀ ਕੱਟ ਕੇ ਜਾਂਦਾ ਕਮੇਟੀ ਦਾ ਕੋਈ ਕਮੇਟੀ ਆਤੀ ਐ ਨਾ ਮਾਰੇ ਪਾਸ ਲਦਖਾ ਪਰਚੀ ਦੇਖਾ ਪਰਚੀ ਦੋ ਨਾ ਆਦੀ ਕਮੇਟੀ ਆਦੀ ਸਾਡੇ ਨਾਲ ਸਾਥ ਸਹਾਇਕਰ ਵਾਲੇ ਬੰਦੇ ਆਦੇ ਸਰ ਸਾਨੂੰ ਪੈਸੇ ਕਿਵੇਂ ਪੈਸੇ ਉੱਪਰੋਂ ਲੈ ਕੇ ਜਾਂਦੇ 6 ਬਾਰ ਕਦ ਲੈ ਕੇ ਚਲੇ ਜਾਂਦੇ ਨਹੀਂ ਬਹ ਨਹੀਂ ਲਿੱਤੇ ਕਦੇ ਫੇ ਕੀ ਕਰਦੇ 6 ਬਾਰ ਕਦ ਦੇ ਦਿੱਤੇ ਕੀ ਲੈ ਕੇ ਚਲੇ ਆ ਚਾਹ ਵਾਲੇ ਅਜੇ ਐਂ ਈ ਫ੍ਰੀ ਚ ਕੱਪ ਕੁੱਪ ਦੇ ਦਿੰਦੇ ਹਾਂ ਅਸੀਂ ਦੇ ਦਿੰਦੇ ਲੈ ਜਾ ਚਾਹ ਬਾਰ ਲੈ ਜਾ ਚਾਹ ਐਂ ਈ ਦੇਤਾ ਵੀ ਉੱਪਰੋਂ ਜਿਹੜਾ ਚਾਹ ਪਾਣੀ ਕਰਤਾ ਤੁਸੀਂ ਉੱਪਰੋਂ

ਕਹਿੰਦੇ ਜੁਪੜੀ ਕੀ ਹੈ ਤਿੰਨ ਜੁਪੜੀ ਕੀ ਘਰ ਕੇ ਬੰਦੇ ਰਹਿੰਦੇ ਰਹਿੰਦੇ ਇੱਥੇ ਪਿੱਛੇ ਰਹਿੰਦੇ ਹੋ ਪਾਣੀ ਕਿੱਥੋਂ ਲੈਣੇ ਪਾਣੀ ਹਾਂਜੀ ਪੇਪ ਲਗਾ ਕੇ ਦੇ ਦਿੰਦਾ ਹੈ ਜਿਹੜਾ ਸੂਆ ਲਾਇਆ ਇਹ ਆ ਉਧਰ ਉਧਰ ਸੂਏ ਤੂੰ ਹਾਂ ਹਾਂ ਆ ਲੈਨਥ ਚੈੱਕ ਕਰੋ ਕਹਿੰਦੇ ਇਹ ਕਹਿ ਰਿਹਾ ਵੀ ਕਮੇਟੀ ਵਾਲੇ ਨਾ ਤੋ ਆ ਕੇ ਕੱਪ ਪਿਆ ਹੋਰ ਕੋਈ ਕਰੋਕਰੀ ਦਾ ਸਮਾਨ ਇਹ ਨਾ ਤੋ ਆ ਕੇ ਲੈ ਜਾਂਦੇ ਆ ਕੋਈ ਪਰਚੀ ਨਹੀਂ ਕੋਈ ਕੁਛ ਨਹੀਂ ਆ ਲੈਂਥ ਚੈੱਕ ਕਰੋ ਵੀ ਲੈਂਥ ਦਿਖਾਓ ਮੈਂ ਅੰਦਰੋਂ ਵੀ ਕਟੋ ਕੱਟ ਹੈਗੀ ਐ 60 ਫੁੱਟ ਉਹ ਤੁਹਾਨੂੰ ਆਪ ਨਹੀਂ ਪਤਾ ਐਕਸੀਡੈਂਟਾਂ ਦਾ ਕਾਰਨ ਹੁੰਦਾ ਇਹ ਇੱਥੇ ਕੋਈ ਗੱਡੀ ਰੋਕਦੀ ਆ ਕੇ ਪਿੱਛੋਂ ਐਕਸੀਡੈਂਟ ਹੁੰਦਾ ਪਤਾ ਨਹੀਂ ਤੁਹਾਨੂੰ ਐਕਸੀਡੈਂਟ ਹੋਇਆ ਹੀ ਨਹੀਂ ਹੈ ਹੁਣ ਤੁਹਾਨੂੰ ਹੋਇਆ ਹੀ ਨਹੀਂ ਐਕਸੀਡੈਂਟ ਦਾ ਵੇਟ ਕਰਨਾ ਐਕਸੀਡੈਂਟ ਹੋਣ ਦਾ ਵੇਟ ਕਰਨਾ ਉਹ ਹੀ ਨਹੀਂ ਐ ਸਰ ਜੀ ਪਹਿਲਾਂ ਹੋਏਗਾ ਫਿਰ ਮੰਨੇਗਾ ਉਹ ਐਸੇ ਕਿੱਸਾ ਹੋ ਜਾਏਗਾ ਅਜਿਹੇ ਹਫਤੇ ਪਹਿਲਾਂ ਜਵਾਕ ਮਰਿਆ ਉਹ ਹਫਤੇ ਪਹਿਲਾਂ ਮਰਿਆ ਇੱਥੇ ਦੁਕਾਨਾਂ ਬੰਦ ਰਹੀਆਂ ਸਿੱਧੀ ਜੜ ਕੇ ਆਏ ਹੋਏ ਨੇ ਮੇਲੇ ਵਾਲੇ ਬੰਦੇ ਤਾਂ ਮੇਲਾ ਹਮ ਕੌਣ ਦਾ ਮੇਲਾ ਆਏਗਾ ਪਹਿਲਾਂ ਆਤੇ ਜਿਵੇਂ ਅਸੀਂ ਫਿਰ ਰਾਤ ਨੂੰ ਕੀ ਕਰਦੇ ਹੋ ਰਾਤ ਨੂੰ ਸੌ ਜਾ ਜਾਂਦੇ ਅੰਦਰ ਅੰਦਰ ਸੌ ਜਾ ਸ਼ਹਿਰ ਦੇ ਅੰਦਰ ਤਾਂ ਨਹੀਂ ਜਾਂਦੇ ਨਹੀਂ ਸ਼ਹਿਰ ਦੇ ਜਾਣੇਗਾ ਕਾਰ ਕਿ ਸਾਰਾ ਆਪਣਾ ਇਹ ਕੰਮ ਹੈ ਪੰਜ ਮੇਲਾ ਇਲਾ ਕਰਨਾ ਹੈ وہی ਕੰਮ